ਉਹਨਾਂ ਨੂੰ ਲਾਵਨੋਂ ਪੰਜਾਬ ਕੀ ਸੀਟ ਕਾਲ ਕਰਨਾ ਜਿਹੜਾ ਇੱਕ ਐਂਟੀ ਨੈਸ਼ਨਲ ਐਕਟ ਹੈ ਸਾਡੇ ਗ੍ਰੰਥਾਂ ਨੂੰ ਸਾਡੇ ਦੇਵੀ ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਬੋਧਿਤ ਕੀਤਾ ਜਾਂਦਾ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ ਕੋਈ ਕਿਸੇ ਧਰਮ ਨੇ ਕਿਸੇ ਧਰਮ ਨੂੰ 크ਰੁਸੇਡ ਲੱਭਦਾ ਮਤਲਬ ਲੱਛ ਵਧਦਾ ਹੈ ਕਦੀ ਯਕਿਨ ਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰੋਜ ਅਸੀਂ ਸਾਰਾ ਕੁਝ ਕਰਨਾ ਜਲੰਧਰ ਦੇ ਵਿੱਚ ਸਥਿਤ ਅੰਕੁਰ ਨਰੂਲਾ ਮਿਨਿਸਟਰੀ ਦੇ ਸਰਪ੍ਰਸਤ ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਯੂਐਸਟਾਈ ਬਾਬਾ ਗੁਰਪ੍ਰੀਤ ਸਿੰਘ ਉਦਾਸੀ ਦੇ ਵੱਲੋਂ ਤਰਮ ਪਰਵਰਤਨ ਤੇ ਕੂੜ ਪ੍ਰਚਾਰ ਕਰਨ ਦੇ ਇਲਜ਼ਾਮ ਲਗਾਏ ਗਏ ਜੋ ਕਿ ਆਏ ਦਿਨ ਅੰਕੁਰ ਨਰੂਲਾ ਦਾ ਵਿਰੋਧ ਕਰਨ ਦਾ ਬਾਬਾ ਗੁਰਪ੍ਰੀਤ ਦਾ ਕਾਫਲਾ ਹੁਣ ਅੱਗੇ ਵੱਧਦਾ ਜਾ ਰਿਹਾ ਹੈ ਤੇ ਵੱਡਾ ਸਯੋਗ ਬਾਬਾ ਗੁਰਪ੍ਰੀਤ ਨੂੰ ਮਿਲਦਾ ਨਜ਼ਰ ਆ ਰਿਹਾ ਹੈ ਅਜ ਬਾਬਾ ਗੁਰਪ੍ਰੀਤ ਸਿੰਘ ਨੂੰ ਸਨਾਤਨ ਧਰਮ ਤੇ ਸਿੱਖ ਧਰਮ ਦੇ ਕੁਝ ਆਗੂਆਂ ਦੇ ਵੱਲ ਸਮਰਥਨ ਦਿੱਤਾ ਗਿਆ ਇਸ ਮੌਕੇ ਬਾਬਾ ਗੁਰਪ੍ਰੀਤ ਸਿੰਘ ਉਦਾਸੀ ਨੇ ਮੀਡੀਆ ਦੇ ਨਾਲ ਮੁਖਾਤਬ ਹੁੰਦਿਆਂ ਕਿਹਾ ਕਿ ਮੈਂ ਇਸਾਈ ਧਰਮ ਦੇ ਖਿਲਾਫ ਨਹੀਂ ਹਾਂ ਪਰ ਪਿਛਲੇ ਦਿਨਾਂ ਜੋ ਕ੍ਰੂਸੇਡ ਅੰਮ੍ਰਿਤਸਰ ਵਿਖੇ ਕੀਤਾ ਗਿਆ ਉਹ ਇੱਕ ਪਾਖੰਡ ਹੈ ਕ੍ਰੂਸੇਡ ਦਾ ਇਤਿਹਾਸ ਤੇ ਚਾਨਣਾ ਪਾਉਂਦੇ ਹੋਏ ਉਹਨਾਂ ਕਿਹਾ ਕਿ ਅਸੀਂ ਇਹ ਪੱਖੰਡ ਬਰਦਾਸ਼ਤ ਨਹੀਂ ਕਰਾਂਗੇ ਤੇ ਕਾਨੂੰਨੀ ਕਾਰਵਾਈ ਜਲਦ ਕਰਾਵਾਂਗੇ। ਹਾਂਜੀ ਮੈਂ ਗੁਰਪ੍ਰੀਤ ਸਿੰਘ ਉਦਾਸੀ ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ। ਅਸੀਂ ਅੱਜ ਜਿਸ ਮੁੱਦੇ ਦੇ ਇਕੱਠੇ ਹੋਏ ਆਏ ਹਾਂ ਉਹ ਅੰਗਨੁਰੂਲਾ ਵੱਲੋਂ ਪੰਜਾਬ ਕੁਰਸੀ ਐਡ ਕਾਲ ਕਰਨਾ ਜਿਹੜਾ ਇੱਕ ਐਂਟੀ ਨੈਸ਼ਨਲ ਐਕਟ ਹੈ। ਉਹਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਆ ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸੀ ਵੀ ਹਿੰਦੂ ਸਭਾ ਚ ਕੋਈ ਨਹੀਂ ਆਇਆ। ਦੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇਮਾਨ ਜਿਹੜੇ ਸਾਡੇ ਨਾਲ ਨੇ ਅੱਜ ਨਾਮਧਾਰੀ ਸੰਸਥਾ ਚੋਂ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹੀ ਸਾਡੇ ਨਾਲ ਨੇ ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ ਧਰਮ ਦੇ ਖਿਲਾਫ ਨਹੀਂ ਹੈ ਪਖੰਡ ਦੇ ਖਿਲਾਫ ਹੈ ਮਾਮਲਾ ਕੀ ਹੈ ਮਾਮਲਾ ਇੱਕ ਪਹਿਲਾਂ ਦਿਨ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ ਆਪਣੀ ਕਿਤਾਬਾਂ ਦੇ ਵਿੱਚ ਸਾਡੀ ਗੁਰਬਾਣੀ ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ ਉਹਨਾਂ ਦੇ ਜਿਹੜੇ ਫਰੰਟ ਪੇਜ ਨੇ ਉਹੀ ਬੜੇ ਕੰਟਰੋਡਿਕਟਿਡ ਨੇ ਚਲੋ ਉਹ ਵੀ ਅਸੀਂ 2014-15 ਦੇ ਵਿੱਚ ਕਾਫੀ ਰੋਲਾ ਪਾਇਆ ਸੀਗਾ ਪਰ ਹੁਣ ਜਿਹੜਾ ਮਸਲਾ 크ਰੂਸੇਡ ਦਾ ਹੈ 크ਰੂਸੇਡ ਮਤਲਬ ਹੁੰਦਾ ਕਿ ਇੱਕ ਹਥਿਆਰ ਦੇ ਨਾਲ ਜੰਗ ਗੈਰ ਇਸਾਈ ਧਰਮਾਂ ਦੇ ਉੱਤੇ ਇਸ ਲਬਜ਼ ਥੱਲੋਂ ਕਰੋਨਾ ਲੱਖਾਂ ਜਨਾਂ ਪਹਿਲਾਂ ਜਾ ਚੁੱਕੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹਨਾਂ ਖਰਾਬ ਕਰਨ ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ ਜਿਵੇਂ ਖਾਲਸਾ ਦਾ ਨਾਮ ਤੇ ਲਿਆ ਜਾਂਦਾ ਪਰ ਇਹ ਕੋਈ ਜਾਂ ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ ਪਰ ਹੁਣ ਅਸੀਂ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ ਪੱਤਰਕਾਰ ਵੀਰ ਨੇ ਸਭ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ ਸਾਨੂੰ ਖੁਦ ਕੋਲਾਂ ਕੀਤੀਆਂ ਨੇ ਉਹ ਸਾਡੇ ਕੋਲ ਚੱਲ ਕੇ ਆਏ ਨੇ ਇਸੇ ਤਰ੍ਹਾਂ ਸਾਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ ਹੁਣ ਵਾਰੀ ਇਹ ਸਿੱਖ ਜਥੇਬੰਦੀਆਂ ਦੀ ਦੇਖਦੇ ਆ ਵੀ ਉਹਨਾਂ ਚ ਕੋਣ ਆਂਦਾ ਹੈ ਨਾਮਤਰੀ ਸੰਪਰਦਾ ਆ ਗਈ ਹੈ ਹਿੰਦੂ ਸਭਾ ਸਾਡੇ ਨਾਲ ਹੈ ਔਰ ਬਾਬਾ ਮੇਜਰ ਸਿੰਘ ਸੁਢੀ ਨੇ ਹੰਗਦਾ ਸਾਡੇ ਨਾਲ ਨੇ ਤੇ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ ਇਹ ਪੰਜਾਬ ਦਾ ਮਸਲਾ ਹੈ ਆਪਸੀ ਲੜਾਈ ਸੀ ਬੈਠ ਕੇ ਕਰੈਨੇ ਜੇਟਲਾਂਗੇ ਪਰ ਇੱਕ ਜਿਹੜ ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਂ ਮੰਤਰੋਂ ਗਰੀ ਸ਼੍ਰੀ ਪੰਚਦੇਸ਼ ਨਾਮ ਬਹਿਰ ਜੂਨਾ ਖੜਾ ਹਾਂਜੀ ਦੇਖੋ ਜੀ ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਆਇਆ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਨਾਥੋ ਪਾਈ ਜਾਵੇ ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟ੍ਰਾਂਸਲੇਸ਼ਨ ਉਹਦਾ ਅਨੁਵਾਦ ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ ਔਰ ਸਾਡੇ ਗ੍ਰੰਥਾਂ ਨੂੰ ਸਾਡੇ ਦੇਵੀ ਦੇਵਤਿਆਂ ਨੂੰ ਗੁਰੂ ਸ਼ੈਤਾਨ ਦੀ ਸੰਗਿਆ ਦੇ ਕੇ ਸਮੋਹਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਤਗਰੀਬ ਤੱਕ ਆ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ ਪੈਸੇ ਤੇ ਹਲੇ ਤੇ ਲਾਲਚ ਦੇ ਨਾਲ ਜਾਂ ਡਰਾਤਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨਾਤੋ ਪਾਈ ਜਾਵੇ ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ, Hindu Sant Samaj ਇੱਕ ਕੱਟਰਦ ਹੋ ਕੇ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਉਠਾਉਂਦੇ। ਜਿਹੜੇ ਬੰਦੇ ਨੇ ਜਿਹੜੇ ਵੀ ਪਾਸਟੰਕਰ ਨੂੰ ਰੁਲਾ ਜੀ ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਇਹੋ ਜਿਹੇ ਸਾਈ ਜਿਹੜੇ ਮੋਢੀ ਲੋਕ ਨੇ ਜਿਹੜੇ ਇਸੀ ਦਾ ਗਲਤ ਪ੍ਰਚਾਰ ਕਰ ਰਹੇ ਨੇ ਸਾਡੇ ਦੇਵੀ ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਦਾਨ ਸ਼ੈਤਾਨ ਦੇ ਨਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ ਮੈਂ ਨਾ ਪ੍ਰਿੰਪਾਲ ਸਿੰਘ ਨਾਮ ਧਾਰੀ ਹੈ ਮੈਂ ਸੀਠਾਕੂ ਦਲੀਪ ਸਿੰਘ ਜੀ ਮੁਖਸ਼ੇਵਾਦਾਰ ਉਹਨਾਂ ਵੱਲੋਂ ਇਸ ਸਥਾਨ ਤੇ ਸੰਤ ਗੁਰੂ ਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮੰਤ ਅਰਣ ਗਰੀਜੀ ਮਹਾਰਾਜ ਔਰ ਮੰਤ ਜਸਵਿੰਦਰ ਜੀ ਇਹ ਸਾਰੇ ਪਹੁੰਚੇ ਨੇ ਇਹ ਸਾਰੇ ਇਕੱਠੇ ਹੋ ਗਏ ਤੇ ਆਪਾਂ ਜਿਹੜਾ ਈਸਾਈ ਪਾਸਟਰਾਂ ਵੱਲੋਂ ਜਿਹੜਾ ਕ੍ਰੁਸੇਡ ਲਫ਼ਜ਼ ਦਾ ਜਿਹੜਾ ਵਰਤ ਮਤਲਬ ਵਰਤ ਕੇ ਲਫ਼ਜ਼ ਤੇ ਉਹ ਰੇਟ ਜੋ ਅੱਗੇ ਹਤਾਤ ਹਤਿਆਵਾਂ ਹੋਈਆਂ ਨੇ ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਆਂ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਤਰ੍ਹਾਂ ਦੀ ਏਰੀਆ ਜਾਂ ਮਰਸਰ ਪੰਜਾਬ ਏਰੀਵੰਡ ਦਾ ਦੁਖਾਂਤ ਲੋਕਾਂ ਨੇ ਹੰਡਾਇਆ ਹੈ ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ ਤੇ ਸਾਨੂੰ ਡਰ ਹੈ ਕਿ ਇੱਥੇ ਵੰਡ ਫੇਅਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ ਪਰਵਾਨਾ ਕਿ ਅਸੀਂ ਦਾ ਆਪਣਾ ਪ੍ਰਚਾਰ ਪਿਆ ਨਹੀਂ ਜੀ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਤੇ ਸਾਰੇ ਕਰ ਰਹੇ ਨੇ ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਪਰਸੇਡ ਲਗਦਾ ਮਤਲਬ ਲਫਜ਼ ਵਰਤਿਆ ਕਦੀ ਇੱਕ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰੋਜ ਅਸੀਂ ਸਾਰਾ ਕੁਝ ਕਰਨਾ ਹੈ ਕਿ ਅਸੀਂ ਸ਼੍ਰੇਸ਼ਟਾਂ ਜਾਂ ਸਾਰੇ ਦੂਜੇ ਦਰਜੇ ਦਾ ਕਿਸੇ ਗੁਰੂ ਪੀਰ অবতার ਪਗੰਬਰ ਨੂੰ ਗਲਤ ਬੋਲਿਆ ਹੋਵੇ ਜੇ ਬੋਲਿਆ ਤੇ ਉਹਨਾਂ ਨੋਟਿਸ ਲਿਆ ਜਾਂਦਾ ਉਸ ਵੇਲੇ ਪਰ ਇਹਨਾਂ ਵੱਲੋਂ ਇਹਨਾਂ ਨੂੰ ਸਾਰਾ ਬੋਲੇ ਗਏ ਲਫਜ਼ਾਂ ਦਾ ਕੋਈ ਨੋਟਿਸ ਕਦੇ ਲਿਆ ਗਿਆ ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ ਇਹ ਸਮਝੋ ਬਾਹਰ ਆ ਜੀ ਗੱਲ ਆ ਆਪਾਂ ਚਾਹੁੰਦੇ ਆ ਵੀ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਤੇ ਇਹ ਬੈਨਰ ਹੇਠ ਉਹਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ Bureau Report Daily News Punjabi